ਅ, ਮਿਤੀ ਪੰਦਰਾਂ ਤਰੀਕ ਨੂੰ ਰਾਤ ਨੂੰ ਸਾਡੇ ਕੋਲ ਇੱਕ ਗੁਰਵਿੰਦਰ ਸਿੰਘ ਨਾਂ ਦਾ ਇੱਕ ਬੈਂਕ ਮੈਨੇਜਰ ਹੈ, ਵਿਕਾਸ ਖੇਤੀਬਾੜੀ ਵਿਕਾਸ ਮ- ਸਰਦੂਲਗੜ੍ਹ ਵਿੱਚ ਲੱਗੇ ਹੋਏ ਨੇ, ਮੈਨੇਜਰ ਨੇ। ਉਹਨਾਂ ਨੇ ਇਹਨੂੰ ਕਿਸੇ ਵਿਅਕਤੀ ਨੇ ਫਰੌਤੀ ਮੰਗੀ ਸੀ ਉਹਨਾਂ ਤੋਂ ਧਮਕੀ ਦੇ ਕੇ ਕਿ ਅ, ਤੁਸੀਂ ਮੈਨੂੰ ਪੱਚੀ ਲੱਖ ਰੁਪਏ ਦਿਓ ਤੇ ਨਹੀਂ ਤਾਂ ਮੈਂ ਤੁਹਾਡੇ ਬੱਚਿਆਂ ਨੂੰ ਤੇ ਉਹਨਾਂ ਨੂੰ ਅ, ਮਾ- ਮਾਰਾਂਗਾ। ਜਿਸ ਸੰਬੰਧੀ ਫਿਰ ਅਸੀਂ ਮੁਕੱਦਮਾ ਦਰਜ ਕਰਕੇ ਤੇ ਅਗਲੀ ਕਾਰਵਾਈ ਲਿਆ ਕੇ ਉਸ ਨੂੰ ਅ, ਆਪਣਾ ਗ੍ਰਿਫਤਾਰ ਕੀਤਾ ਜੋ ਦੋਸ਼ੀ ਨੇ ਕੀਤਾ ਹੈ, ਔਰ ਜਿਸ ਉਸਦਾ ਨਾਮ ਹੈ ਜਗਪਾਲ ਸਿੰਘ, ਪਿੰਡ ਸਾਧੂ ਵਾਲਾ, ਅ, ਥਾਣਾ ਸਰਦੂਲਗੜ੍ਹ ਦੇ ਏਰੀਆ ਦਾ ਰਹਿਣ ਵਾਲਾ ਹੈ, ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਅਮਲ ਆਰੰਭ ਰਹੇ ਹਾਂ। ਤੇ ਫਰੌਤੀ ਦਾ ਤਾਂ ਨਹੀਂ, ਪਹਿਲਾਂ ਇਹ- ਇਹਦੇ ਅ, ਪੰਜ ਮੁਕੱਦਮੇ ਦਰਜ ਹੈ ਜੀ, ਜਿਵੇਂ ਚੋਰੀ ਦਾ, ਲੜਾਈ ਝਗੜੇ ਦੇ ਅਤੇ ਇੱਕ ਚਾਰ ਸੌ ਵੀਹ ਦਾ ਮੁਕੱਦਮਾ ਦਰਜ ਹੈ ਇਹਦੇ ਤੇ। ਬਸ ਕੁਝ ਘੰਟਿਆਂ ਵਿੱਚ ਹੀ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਟੈਕਨੀਕਲ ਤਰੀਕੇ ਨਾਲ ਇਸ ਨੂੰ ਗ੍ਰਿਫਤਾਰ ਕੀਤਾ ਤੇ ਜੋ ਅ, ਮਤਲਬ ਕਿ ਸੌਰਟ ਆਊਟ ਕਰ ਲਿਆ ਮੈਟਰ ਜਿਹੜਾ ਸੀ। ਤਾਂ ਅਸੀਂ ਅ, ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਗਾ। ਉਹਦੇ 'ਚ ਰਿਮਾਂਡ ਦੌਰਾਨ ਜੇ ਕੋਈ ਗੱਲ ਸਾਹਮਣੇ ਹੋਰ ਆਊਗੀ ਤਾਂ ਫਿਰ ਅਸੀਂ ਤੁਹਾਨੂੰ ਦੱਸ ਦਾਂਗੇ ਵੀ ਇਹਦੇ ਨਾਲ ਕੋਈ ਹੋਰ ਵੀ ਵਿਅਕਤੀ ਹੈ ਜਾਂ ਨਹੀਂ ਹੈ। ਫਿਲਹਾਲ ਕੋਈ ਹੋਰ ਗੱਲ ਸਾਹਮਣੇ ਨਹੀਂ ਆਈ। ਅਸੀਂ ਜਿਹੜੇ ਵੀ ਇਲਾਕੇ ਦੇ ਵਿੱਚ ਮਾੜੇ ਅਨਸਰ ਨੇ, ਅਸੀਂ ਉਹਨਾਂ ਨੂੰ ਇਹੀ ਕ- ਕਹਾਂਗੇ ਕਿ ਦੇਖੋ, ਪੁਲਿਸ ਚੌਵੀ ਘੰਟੇ ਸਤਰਕ ਹੈ ਔਰ ਹਰ ਪਾਸੇ ਅ, ਸਾਡੇ ਮਤਲਬ ਕਿ ਮੁਲਾਜ਼ਮ ਸਿਵਲ ਦੇ ਵਿੱਚ ਜਿਵੇਂ ਵੀ ਜੋ ਵੀ ਸੋਰਸ ਸਾਡੇ ਉਸ ਤਰੀਕੇ ਦਾ ਸੋਰਸ ਪੈਦਾ ਕਰਕੇ ਜਿਹੜੇ ਮਾੜੇ ਬੰਦੇ ਹਨ, ਵਿਅਕਤੀ ਹਨ, ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਉਹਨਾਂ ਨੂੰ ਇਹ ਚੇਤਾਵਨੀ ਦੇਵਾਂਗੇ ਕਿ ਜੇਕਰ ਉਹ ਕੋਈ ਗਲਤ ਕੰਮ ਕਰਦੇ ਆ ਤਾਂ ਉਹ ਆਪਣਾ ਇਸ ਤੋਂ ਬਾਜ਼ ਆਉਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇਗਾ।